ਇਸ ਬਾਈ ਨੇ ਤਾਂ ਜਮਾਂ ਅੱਕ ਕੇ ਨਾ ਆਪਣੀ ਦੁਕਾਨ 'ਚ ਲਿਖ ਕੇ ਹੀ ਲਾ ਲਿਆ। ਕੀ ਲਾ ਲਿਆ? ਉਧਾਰ ਮੰਗ ਕੇ ਸ਼ਰਮਿੰਦਾ ਨਾ ਕਰੋ ਜੀ। ਪਹਿਲਾਂ ਹੀ ਕਹਿ ਤਾ ਕਿ ਵੀ ਆ ਕੇ ਕੋਈ ਸਾਨੂੰ <laughs> ਕਹਿ ਨਾ ਸਕੇ। ਫਿਰ ਅੱਗੇ ਕੀ ਲਿਖਤਾ ਬਾਈ ਨੇ? ਉਹ ਗੱਲਾਂ ਲਿਖਤੀਆਂ ਜਿਹੜੀਆਂ ਬੰਦੇ ਨਾਲ ਬਾਅਦ ਦੇ ਵਿੱਚ ਬਣਦੀਆਂ। ਉਧਾਰ ਦੇ ਕੇ ਟਾਈਮ ਬਰਬਾਦ ਕਰੋ, ਵੀ ਆਪਣਾ ਹੀ ਸਮਾਂ ਬਰਬਾਦ ਹੈ। ਉਧਾਰ ਦੇ ਕੇ ਲੋਕਾਂ ਦੇ ਮਗਰ ਭੱਜੋ। ਉਧਾਰ ਦੇ ਕੇ ਫੋਨ 'ਤੇ ਪੈਸੇ ਬਰਬਾਦ ਕਰੋ। ਉਧਾਰ ਦੇ ਕੇ ਲੋਕਾਂ ਤੋਂ ਉਲਟ ਗੱਲਾਂ ਵੀ ਸੁਣੋ। ਕਿਹੜੇ ਕਿਹੜੇ ਭਰਾਵਾਂ ਨੇ ਸੁਣੀਆਂ ਹੋਈਆਂ, ਸੁਣਾਉਂਦੇ ਆ ਨਾ। ਗੱਲ ਐਨ ਬਾਈ ਨੇ ਸਹੀ ਲਿਖੀ ਹੋਈ ਆ, ਕਿਉਂਕਿ ਜਿਹਨੇ ਇਹ ਸੁਣੀਆਂ ਹੋਣਗੀਆਂ ਜਾਂ ਜਿਹਦੇ ਨਾਲ ਇਹ ਗੱਲਾਂ ਬਣਦੀਆਂ, ਉਹ ਇਸ ਚੀਜ਼ ਨੂੰ ਮਹਿਸੂਸ ਕਰੂਗਾ। ਗੱਲ ਬਾਈ ਦੀ 100% ਸਹੀ ਆ। ਜਿਨ੍ਹਾਂ ਜਿਨ੍ਹਾਂ ਨਾਲ ਬਣੀਆਂ ਹੋਈਆਂ ਨਾ, ਉਹ ਜ਼ਰੂਰ ਅੱਗੇ ਸ਼ੇਅਰ ਕਰਿਓ। ਜਿਨ੍ਹਾਂ ਨੇ ਕਰੀਆਂ, ਉਹਨਾਂ ਤੱਕ ਪਹੁੰਚਾਇਓ ਵੀ ਜਾਂ ਸਾਨੂੰ ਵਰਤਦੇ ਆ ਜਿਹੜੇ ਸਿਰਫ। ਉਧਾਰ ਦੇ ਕੇ ਸਿਰਦਰਦੀ ਲਵੋ। ਉਧਾਰ ਤੋਂ ਪਹਿਲਾਂ ਬਾਈ ਕਹਿੰਦਾ ਬੰਦਾ ਹੁੰਦਾ ਗਊ, ਠੀਕ ਹੈ, ਉਧਾਰ ਤੋਂ ਬਾਅਦ ਬਣ ਜਾਂਦਾ ਸ਼ੇਰ। ਹਕੀਕਤ ਹੈ ਇਹ, ਆਪਣੇ ਸਾਰਿਆਂ ਨਾਲ ਬਣੀ ਹੋਊ ਤਕਰੀਬਨ ਇਹ। ਆਪਣੇ ਨਾਲ ਤਾਂ ਕਾਫੀ ਵਾਰ ਇਹ ਚੀਜ਼ ਬਣੀ ਹੈ ਜੀ, ਤਾਂ ਮੈਂ ਆਖਿਆ ਵੀ ਬਾਈ ਦੀ ਇਹ ਗੱਲ ਨੂੰ ਨਾ ਸ਼ੇਅਰ ਕਰੀਏ ਆਪਾਂ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ। ਕਿਹੜੇ ਕਿਹੜੇ ਭਰਾ ਇਸ ਚੀਜ਼ ਨਾਲ ਸਹਿਮਤ ਹੋ ਵੀ ਜਿਹੜਾ ਉਧਾਰ ਤੋਂ ਬਾਅਦ ਬੰਦੇ ਨਾਲ ਕੀ ਬੰਦਾ ਕਰਦਾ? ਪਹਿਲਾਂ ਲੈਣ ਵੇਲੇ ਤਾਂ ਹਰ ਕੋਈ ਵਿਚਾਰਾ ਬਣ ਜਾਂਦਾ ਨਾ, ਹਰ ਕੋਈ ਪਹਿਲਾਂ ਸੋਨੇ ਦਾ ਰੁਪਈਆ ਹੁੰਦਾ। ਬਾਈ ਕਹਿੰਦਾ ਜਦੋਂ ਨਾ ਉਧਾਰ ਵਗ ਜਾਂਦਾ ਤੇ ਉਸ ਤੋਂ ਬਾਅਦ ਤਾਂ ਫਿਰ ਮਗਰ ਹੀ ਭਜਾਉਂਦਾ ਬੰਦਾ। ਉਹਦਾ ਟਾਈਮ, ਮੂਹਰਲੇ ਉਧਾਰ ਲੈਣ ਵਾਲੇ ਦਾ ਟਾਈਮ ਬਰਬਾਦ ਨਹੀਂ ਹੁੰਦਾ। ਬਾਈ ਕਹਿੰਦਾ ਟਾਈਮ ਬਰਬਾਦ ਫਿਰ ਸਾਡਾ ਕਰਾਉਂਦਾ। ਇਸ ਲਈ ਬਾਈ ਕਹਿੰਦਾ ਆਪਾਂ ਪਹਿਲਾਂ ਹੀ ਲਿਖਤਾ ਵੀ ਉਧਾਰ ਮੰਗ ਕੇ ਸ਼ਰਮਿੰਦਾ ਨਾ ਕਰੋ। ਬਾਈ ਦੀਆਂ ਗੱਲਾਂ ਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ, ਜਾਂ ਉਹਨਾਂ ਨੂੰ ਪਤਾ ਵੀ ਜਿਨ੍ਹਾਂ ਦੇ ਨਾਲ ਇਹ ਬਣੀ ਆ, ਵੀ ਇੱਕ ਵਾਰ ਬੰਦਾ ਵਿਚਾਰਾ ਹੋ ਕੇ ਲੈ ਜਾਂਦਾ, ਉਸ ਤੋਂ ਬਾਅਦ ਆ ਜਾ ਵਗ ਜਾ, ਆ ਜਾ ਵਗ ਜਾ। ਜਾਂ ਇੱਕ ਗੱਲ ਹੋਰ ਲਿਖਣੀ ਭੁੱਲ ਗਿਆ ਬਾਈ। ਇੱਕ ਗੱਲ, ਗਏ ਬੰਦੇ ਨੂੰ ਪਤਾ ਕੀ ਬੋਲਦਾ ਹੁੰਦਾ ਬੰਦਾ? ਪਹਿਲਾਂ ਲੈਣ ਵੇਲੇ ਤਾਂ ਕੁਝ ਹੋਰ ਹੁੰਦਾ ਉਹਦਾ ਮੂਡ ਹੁੰਦਾ, ਜਿਹੜਾ ਗੱਲ ਕਰਨ ਦਾ ਤਰੀਕਾ। ਫਿਰ ਜਦੋਂ ਬੰਦਾ ਵਾਰ-ਵਾਰ ਪੈਸੇ ਮੰਗਦਾ ਤੇ ਇੱਕ ਗੱਲ ਫਿਰ ਬੰਦਾ, "ਉਹ ਯਾਰ, ਪਿੰਡ ਥੋੜ੍ਹੀ ਛੱਡਦੇ ਆ।" ਐਂਡ 'ਤੇ ਆ ਕੇ ਬੰਦਾ ਫਿਰ ਇਹ ਕਹਿੰਦਾ ਵੀ ਤੂੰ ਸਾਡਾ ਪਿੰਡ ਹੀ ਨਹੀਂ ਛੱਡਦਾ, ਪਿੰਡ ਥੋੜ੍ਹੀ ਛੱਡਦੇ ਆ। ਕੁੱਲ ਮਿਲਾ ਕੇ ਨਾ ਭਰਾਵੋ, ਬਹੁਤ ਕੁਝ ਸੁਣਨ ਨੂੰ ਮਿਲਦਾ ਹੈ। ਜਿੰਨਾ ਹੋ ਸਕਦਾ ਬਚੋ।
ਆਹ ਸਾਰੀਆਂ ਗੱਲਾਂ ਬਾਈ ਦੀਆਂ ਨੋਟ ਕਰਨ ਵਾਲੀਆਂ।